ਹਾਂ ਪਵਨ।
ਆਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੈ।
ਠੀਕ ਹੋ?
ਹੂੰ।
ਆ ਕੀ ਗੱਲ, ਐਨੀ ਟੈਨਸ਼ਨ?
ਸਿਰ ਦਰਦ ਹੋ ਰਿਹਾ ਸੀ ਯਾਰ 2-3 ਦਿਨਾਂ ਦਾ ਨਾ, ਉਹ ਕਰਵਾ ਕੇ ਆਇਆ, ਚੈੱਕ ਕਰਵਾ ਕੇ ਆਇਆ, ਡਾਕਟਰ ਕਹਿੰਦਾ ਟੈਨਸ਼ਨ।
ਤੇ ਇਹਦੇ ਤਾਂ ਡਾਕਟਰ ਨੇ ਬੀਪੀ ਦੀ ਤੇ ਨੀਂਦ ਦੀ ਗੋਲੀ ਲਿਖੀ ਹੋਈ ਹੈ। ਟੈਨਸ਼ਨ ਤੋਂ।
ਟੈਨਸ਼ਨ ਹੁੰਦੀ ਹੈ ਯਾਰ, ਕੰਮ ਕਾਰ ਦੀ ਟੈਨਸ਼ਨ ਹੁੰਦੀ ਹੈ ਥੋੜੀ ਬਹੁਤ, ਹੁਣ ਕੀ ਕਰ ਸਕਦੇ।
ਬਲੱਡ ਪ੍ਰੈਸ਼ਰ ਵੱਧ ਰਿਹਾ।
ਹੂੰ।
ਇਹ ਇੱਕ ਟਾਈਮ ਸਵੇਰੇ ਖਾ ਲਿਓ, ਇਹਨੂੰ ਸ਼ਾਮ ਨੂੰ ਖਾ ਲਿਓ, ਠੀਕ ਹੈ? ਲੱਗਦਾ ਬਾਣੀ ਪੜ੍ਹਦੇ ਨਹੀਂ।
ਲੱਲੀ ਦਾ ਜਦੋਂ ਵਾਹਿਗੁਰੂ ਦਾ ਨਾਮ ਲੈਣਾ ਹੋਵੇ ਮਾੜਾ, ਬਸ ਜਿੰਨਾ ਕੁ ਬਖਸ਼ਿਆ ਉਹਨਾਂ।
ਜੇ ਬਾਣੀ ਪੜ੍ਹਦੇ, ਗੁਰੂ ਸਾਹਿਬ ਕਹਿੰਦੇ ਆ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਮਹਿ ਜੰਤ ਉਪਾਇਨ ਤਿਨਾ ਵੀ ਰੋਜੀ ਹੈ।
ਤਾਂ ਮੇਰੇ ਕੋਲ ਟਾਈਮ ਨਹੀਂ, ਮਾੜਾ ਜਿਹਾ ਮੈਂ ਜਾਣਾ ਹੈ ਜਰਾ ਜਲਦੀ।
ਚਲੋ ਠੀਕ ਹੈ। ਹੋਰ ਨਵੀਂ ਤਾਜੀ? ਗੋਲਡੀ ਵੀਰ ਜੀ ਨੂੰ ਮਿਲਦੇ ਹੁੰਦੇ ਹੋ?
ਮਿਲਿਆ ਨਹੀਂ, ਕਾਫੀ ਦੇਰ ਹੋ ਗਈ ਹੈ।
ਬੱਚੇ ਕਲਾਸ 'ਚ ਆਉਂਦੇ, ਇੱਕ ਅੱਧੀ ਵਾਰ ਕਦੇ ਕਲਾਸ 'ਚ ਵੀ ਆਓ, ਬੱਚਿਆਂ ਦਾ ਦੇਖੋ ਤੁਸੀਂ, ਤੁਹਾਨੂੰ ਪਤਾ ਲੱਗੂਗਾ ਫਿਰ ਬੱਚੇ ਕਿੱਥੇ ਪਹੁੰਚਦੇ ਆ, ਕੀ ਕਰਦੇ ਆ, ਨਾਲੇ ਸਟੈਂਡ ਕਰੋਗੇ।
ਦੇਖਦਾ, ਕੋਸ਼ਿਸ਼ ਕਰਦਾ, ਕੋਸ਼ਿਸ਼ ਕਰੂੰਗਾ। ਆ ਪੈਸੇ ਮੈਂ ਇਹਦੇ 'ਚ ਪਾ ਦਿੰਦਾ।
ਗੋਲਡੀ ਵੀਰ ਜੀ ਨੂੰ ਵੀ ਮਿਲਿਓ ਇੱਕ ਦਿਨ।
ਗੋਲਡੀ ਵੀਰ ਜੀ ਨੂੰ ਮਿਲਦਾ। ਆ ਗਈ ਪੇਮੈਂਟ?
ਠੀਕ ਹੈ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ ਚੰਗਾ ਯਾਰ, ਚੰਗਾ।
ਗੁਰੂ ਪਿਆਰਿਓ, ਫਤਿਹ ਬੁਲਾਇਆ ਕਰੋ।
ਠੀਕ ਹੈ ਜੀ, ਠੀਕ ਹੈ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਬੁਲਾਤੀ,
ਹਾਂ, ਫਤਿਹ ਬੁਲਾਓ ਬਸ ਤੁਸੀਂ, ਫਤਿਹ ਬੁਲਾਓ।
ਤੁਸੀਂ ਬੁਲਾਤੀ ਬਸ, ਹੋਰ ਕੀ ਹੈ।
ਹਾਂ, ਫਤਿਹ ਬੁਲਾਈ ਦੀ ਹੁੰਦੀ ਆ। ਗਿਆ ਸਿੰਘ ਜੋ ਪਾਵੇ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ।
ਉਹ ਸੋਰੀ ਭਾਜੀ, ਉਹ ਕਰਦਾ ਤੈਨੂੰ, 2 ਮਿੰਟ ਰੁਕ, ਫੋਨ ਕਰਦਾ, ਐਕਟਿਵਾ ਰੋਕੀ।
ਕੀ ਹੋਇਆ ਤੈਨੂੰ ਓਏ? ਕੀ ਹੋਇਆ?
ਉਹ ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਉਹ ਮਹਾਰਾਜ ਮਾਫੀ, ਗਲਤੀ ਨਾਲ ਵੱਜ ਗਈ।
ਇਹ ਗਲਤੀ ਨਾਲ ਵੱਜ ਗਈ। ਇਹ ਖੜਾ ਆ ਤਾਂ ਹਾਲੇ ਤਾਂ ਮੈਂ ਚੱਲਦਾ ਨਹੀਂ ਪਿਆ ਤੇ ਬੱਚੇ ਖੜੇ ਤੋਂ ਠੋਕੀ ਜਾਏਗਾ।
ਉਹ ਤਾਂ ਹੀ ਮਾਫੀ ਮੰਗ ਰਿਹਾ ਜੀ, ਗਲਤੀ ਦੀ ਮਾਫੀ ਮੰਗ ਰਿਹਾ
ਉਹ ਕੋਈ ਗੱਲ ਨਹੀਂ, ਉਹ
ਇਹ ਕਿਹੜੀ
ਤੁਹਾਡੇ ਤੋਂ।
ਨਹੀਂ ਨਹੀਂ, ਇੰਨਾ ਗੁੱਸਾ ਨਹੀਂ ਕਰੀਦਾ, ਕੋਈ ਗੱਲ ਨਹੀਂ।
ਗੱਲ ਹੋਈ? ਇਹ ਤੇਰਾ ਧਿਆਨ ਨਹੀਂ ਹੈਗਾ, ਬਾਂਦਰਾ ਜਾ ਹੈਗਾ ਕਿੱਥੇ ਆ ਤੂੰ?
ਉਹ ਮੇਰਾ ਕਿੱਥੇ ਧਿਆਨ, ਮੈਂ ਫੋਨ ਤੇ ਗੱਲ ਕਰ ਰਿਹਾ ਸੀ।
ਹਾਂ ਤੇ ਫੇਰ ਫੋਨ ਤੇ ਲਾ ਐਕਟਿਵਾ ਮਾਰੀ ਜਾਂਦਾ ਬੱਚੇ ਤੂੰ।
ਉਹ ਕੋਈ ਨਹੀਂ ਵੀਰ ਜੀ, ਕੋਈ ਗੱਲ ਨਹੀਂ। ਉਹ ਇੰਨਾ ਗੁੱਸਾ ਨਹੀਂ ਕਰੀਦਾ।
ਹੱਥ ਜੋੜ ਕੇ ਮਾਫੀ ਮੰਗ ਰਿਹਾ ਜੀ।
ਸ਼ਾਂਤ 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 ਵੀਰ ਜੀ, ਸ਼ਾਂਤ।
ਮਾਫੀ ਮੰਗ ਰਿਹਾ, ਮੈਨੂੰ ਪਤਾ ਤੇਰਾ ਧਿਆਨ ਕਿੱਥੇ ਆ।
ਗੁੱਸਾ ਨਹੀਂ ਕਰੀਦਾ ਵੀਰ ਜੀ, ਗੁੱਸਾ ਨਹੀਂ ਕਰੀਦਾ।
ਤੁਸੀਂ ਵਿੱਚੋਂ ਦੀ ਛੁਡਵਾ ਦਿਓ,
ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਚਲੋ ਕੋਈ ਨਹੀਂ ਬੱਚੇ।
ਬਾਬਾ ਜੀ ਮਾਫੀ ਮੰਗ ਸਕਦਾ ਮੈਂ, ਹੋਰ ਕੀ ਕਰ ਸਕਦਾ।
ਹਾਂ ਬੱਚੇ, ਉਹ ਦੇਖੋ ਕਿੱਦਾਂ, ਦੇਖੋ ਕਿੱਦਾਂ ਨਿਮਰਤਾ ਨਾਲ ਤੁਹਾਡੇ ਕੋਲ ਮਾਫੀ ਮੰਗ ਰਿਹਾ।
ਚੱਲ ਨਿਕਲ।
ਕੋਈ ਗੱਲ ਨਹੀਂ, ਮਾਫ ਕਰ ਦੋ, ਬੱਚਾ ਹੈ ਉਹ, ਬੱਚਾ ਹੈ, ਬੱਚਾ, ਕੋਈ ਨਹੀਂ, ਕੋਈ ਨਹੀਂ ਬੱਚੇ, ਕੋਈ
ਮੈਂ ਜਾਣਦਾ ਯਾਰ,
ਠੀਕ ਹੈ ਬਾਬਾ ਜੀ, ਭੁੱਲਾਂ ਚੁੱਕਾਂ ਦੀ ਮਾਫੀ।
ਗੱਲ ਨਹੀਂ। ਹਾਂ ਹਾਂ, ਕੋਈ ਗੱਲ ਨਹੀਂ ਬੱਚੇ, ਕੋਈ ਗੱਲ ਨਹੀਂ। ਆਓ ਵੀਰ ਜੀ, ਆਓ, ਬੈਠੋ ਤੁਸੀਂ। ਕੀ ਗੱਲ, ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ। ਕੀ ਹੋ ਗਿਆ? ਅੱਜ ਕੱਲ ਬਹੁਤ ਗੁੱਸਾ ਆਉਣ ਲੱਗ ਪਿਆ ਤੁਹਾਨੂੰ, ਕੀ ਗੱਲ?
ਵੈਸੇ ਨਾ ਥੋੜੇ ਦਿਨਾਂ ਤੋਂ ਕੁਝ ਪਰੇਸ਼ਾਨੀ ਚੱਲ ਰਹੀ ਹੈ ਨਾ ਯਾਰ, ਵੈਸੇ ਹੀ ਚਿੜਚਿੜਾ ਹੋ ਗਿਆ ਮਨ ਨਾ, ਪਤਾ ਨਹੀਂ ਕੀ ਗੱਲ ਹੈ।
ਕੀ ਦੱਸ ਸਕਦੇ ਘਰ ਹੀ ਆ ਗੱਲ।
ਕੰਮਕਾਰ ਦੀ ਟੈਨਸ਼ਨ ਹੁੰਦੀ ਹੈ ਦਿਮਾਗ ਦੇ ਉੱਤੇ ਨਾ ਹਰ ਟਾਈਮ ਦੀ। ਉਸ ਦਿਨ ਉੱਥੇ ਵੀ ਗਿਆ ਸੀ ਪਵਨ ਦੇ ਕੋਲ ਵੀ ਨਾ, ਉਹ ਦਵਾਈਆਂ ਲੈ ਕੇ ਆਇਆ, ਡਾਕਟਰਾਂ ਨੇ ਲਾਤੀ ਹੈ ਦਵਾਈ।
ਟੈਨਸ਼ਨ ਨਹੀਂ ਲਈਦੀ ਵੀਰ ਜੀ, ਜੋ ਵੀ ਹੈ ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਜੋ ਵੀ ਦੁੱਖ ਸੁੱਖ ਹੈ ਉਹ ਅਕਾਲ ਪੁਰਖ ਨੂੰ ਕਿਹਾ ਕਰੋ।
ਬਾਬਾ ਜੀ, ਇੱਕ ਤੇ ਤੁਸੀਂ ਜਿਹੜੀਆਂ ਆਹ ਗੱਲਾਂ ਕਰ ਦਿੰਦੇ ਹੋ ਨਾ, ਇਹਦੇ ਨਾਲ ਨਾ ਇਹ 3-4 ਦਿਨ ਦਿਮਾਗ ਚੋਂ ਨਿਕਲਦੀਆਂ ਨਹੀਂ ਫਿਰ ਗੱਲਾਂ।
ਅੱਛਾ, ਕਿਉਂ ਵੀਰ ਜੀ, ਕੀ ਗੱਲ ਹੋ ਗਈ ਜੇ
ਇਹ ਫਿਰ ਚਲਦੀਆਂ ਰਹਿੰਦੀਆਂ ਨੇ ਕਿ ਵੀ ਇਹ ਜਿਹੜੀ ਤੁਸੀਂ ਉਪਦੇਸ਼ ਦੇ ਦੇਣਾ ਨਾ, ਇਹ ਫਿਰ ਦਿਮਾਗ ਚੋਂ ਨਿਕਲਣਾ ਨਹੀਂ। ਹੁਣ ਉਸ ਦਿਨ ਮੈਂ ਪਵਨ ਦੇ ਕੋਲੋਂ ਦਵਾਈ ਲੈ ਕੇ ਆਇਆ, 2-3 ਦਿਨ ਪਹਿਲਾਂ ਦੀ ਗੱਲ ਹੈ।
ਵੀਰ? ਅੱਛਾ ਜੀ,
ਉਹਨੇ ਵੀ ਮੈਂ ਹੁਣ ਕਿਹਾ, ਮੈਂ ਕਿਹਾ ਭਰਾਵਾ ਗੋਲੀ ਦੇ ਦੇ ਹੁਣ ਡਾਕਟਰ ਦੀ ਹੈ ਜਿਹੜੀ ਲੱਗੀ, ਉਹ ਇਹੀ ਗੱਲਾਂ ਕਰਨ ਲੱਗ ਗਿਆ।
ਅੱਛਾ ਜੀ, ਉਹਨਾਂ ਨੇ ਵੀ ਤੁਹਾਨੂੰ ਗੁਰਬਾਣੀ ਬਾਰੇ ਹੀ ਦੱਸਿਆ ਹੋਣਾ ਹੈ, ਕਿਉਂਕਿ ਸਾਰੀ ਚੀਜ਼ਾਂ ਦਾ ਹੱਲ ਹੀ ਗੁਰਬਾਣੀ ਹੈ।
ਤੇ ਕਰ
ਸਰਬ ਰੋਗ ਕਾ ਔਖਦ ਨਾਮ, ਉਹ ਸਾਰੀ ਚੀਜ਼ਾਂ ਦਾ ਹੱਲ ਹੀ ਇੱਕ ਨਾਮ ਹੈ।
ਵੀਰ ਜੀ, ਟਾਈਮ ਦੀ ਵੀ ਗੱਲ ਹੁੰਦੀ ਹੈ, ਹੁਣ ਆਫਿਸ ਜਾਣਾ, ਸਾਰਾ ਕੁਝ ਕਰਨਾ, ਕਿੱਥੇ
ਨਾਮ ਦੇ ਵਿੱਚ ਸਾਰੀ ਚੀਜ਼ਾਂ ਦਾ ਹੱਲ ਹੈ। ਨਾਮ ਜਪਿਆ ਕਰੋ, ਕੋਈ ਗੁੱਸਾ ਨਾ ਕਰਿਆ ਕਰੋ, ਮਹਾਰਾਜ ਅੱਗੇ ਬੇਨਤੀ ਕਰਿਆ ਕਰੋ। ਜੇ ਕੋਈ ਤੁਹਾਨੂੰ ਤਕਲੀਫ ਜਾਂ ਦਿੱਕਤ ਆ ਰਹੀ ਹੈ ਤੇ ਅਰਦਾਸ ਕਰਿਆ ਕਰੋ ਗੁਰੂ ਸਾਹਿਬ ਨੂੰ।
ਅਰਦਾਸ ਕਰੋ। ਮੈਨੂੰ ਇਹ ਨਹੀਂ ਸਮਝ ਲੱਗਦੀ ਨਾ, ਟਾਈਮ ਤੇ ਇੱਕ ਟਾਈਮ ਨਹੀਂ ਹੁੰਦਾ। ਹੁਣ ਬੰਦਾ ਸਵੇਰੇ ਉੱਠ ਕੇ ਫਟਾਫਟ ਆਫਿਸ ਭੱਜਣ ਦੀ ਕਾਹਲੀ ਹੁੰਦੀ ਹੈ, ਕੰਮ ਕਰੇ ਕਿ ਕਿੱਧਰਲੇ ਪਾਸੇ ਜਾਏ, ਵੀ ਇਹ ਚੀਜ਼ਾਂ।
ਟਾਈਮ ਕੱਢਣਾ ਹੈ ਵੀਰ ਜੀ, ਟਾਈਮ। ਹੁਣ ਦੇਖੋ, ਆਪਾਂ ਕਿਤੇ ਜਾ ਰਹੇ ਹਾਂ, ਕਿਤੇ ਫੰਕਸ਼ਨ ਹੈ ਜਾਂ ਕੋਈ ਫੈਮਿਲੀ ਵਿੱਚ ਹੈ, ਸਾਨੂੰ ਉਸ ਲਈ ਵੀ ਟਾਈਮ ਆਪਾਂ ਕੱਢਦੇ ਹਾਂ ਨਾ, ਕੱਢਦੇ ਹਾਂ ਨਾ, ਤੇ ਸਾਨੂੰ ਗੁਰੂ ਲਈ ਟਾਈਮ ਨਹੀਂ ਆਪਾਂ ਕੱਢ ਸਕਦੇ। ਤੇ ਇਸ ਲਈ ਅਸੀਂ ਗੁਰੂ ਸਾਹਿਬ ਲਈ ਟਾਈਮ ਕੱਢਣਾ ਹੈਗਾ। ਗੁਰੂ ਸਾਹਿਬ ਕਹਿੰਦੇ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ, ਜਿਸ ਪਹਿ ਕਰੂ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਕੋਈ ਵੀ ਦੁੱਖ ਹੈ, ਸੁੱਖ ਦੀ ਅਰਦਾਸ ਹੈ, ਅਸੀਂ ਗੁਰੂ ਸਾਹਿਬ ਨੂੰ ਕਰਨੀ ਹੈ, ਠੀਕ ਹੈ ਨਾ? ਉਹ ਸਾਰੀ ਚੀਜ਼ਾਂ ਦਾ ਹੱਲ ਸਾਡਾ ਕੱਢ ਦਿੰਦੇ ਹਨ। ਤੇ ਸਾਡੇ ਦਿਮਾਗ ਤੇ ਟੈਨਸ਼ਨ ਹੈ, ਕੋਈ ਵਿਪਤਾ ਹੈ ਸਾਡੀ ਜ਼ਿੰਦਗੀ ਦੇ ਵਿੱਚ, ਕੋਈ ਹੈ, ਕੋਈ ਵੀ ਦੁੱਖ ਸੁੱਖ ਹੈ, ਆਪਾਂ ਗੁਰੂ ਸਾਹਿਬ ਨੂੰ ਕਹੀਏ ਨਾ ਤੇ ਗੁਰੂ ਸਾਹਿਬ ਉਹ ਦੂਰ ਕਰ ਦਿੰਦੇ ਹਨ। ਬਸ ਉਹਨਾਂ ਦੇ ਬੱਚੇ ਬਣ ਕੇ ਰਹਿਣਾ ਹੈ ਅਸੀਂ।
ਗੁਰੂ ਸਾਹਿਬ ਦੁੱਖ ਦੂਰ ਕਰ ਦੇਣਗੇ, ਕੰਮ ਕੌਣ ਕਰੇਗਾ ਮੇਰਾ? ਮੈਂ ਸਵੇਰੇ ਉੱਠ ਕੇ ਨਿਕਲਣਾ ਹੁੰਦਾ, ਕੰਮ ਸਾਰਾ ਦਿਨ ਕਰਨਾ ਪੈਣਾ, ਤਾਂ ਹੀ ਕਿਤੇ ਜਾ ਕੇ ਰੋਟੀ ਬਣਨੀ ਘਰੇ ਜਾ ਕੇ।
ਵੀਰ ਜੀ, ਕਿਰਤ ਅਸੀਂ ਕਰਨੀ ਹੈ, ਇਹ ਨਹੀਂ ਕਿਰਤ ਛੱਡ ਦੇਣੀ। ਗੁਰੂ ਨਾਨਕ ਪਾਤਸ਼ਾਹ ਨੇ ਕਿਰਤ ਕਰਨੀ ਹੈ, ਵੰਡ ਛਕਣਾ ਹੈ, ਅਸੀਂ ਕਿਰਤ ਕਰਨੀ ਹੈ, ਨਹੀਂ ਕਿ ਕਿਰਤ ਦੀ ਛੱਡ ਦੇਣੀ ਹੈ। ਅਸੀਂ ਕਾਰੋਬਾਰ ਕਰਦੇ ਹੋਏ ਉਹਨੂੰ ਅੰਦਰ ਵਸਾ ਕੇ ਚੱਲੀਏ। ਅਸੀਂ ਕੰਮ ਵੀ ਕੋਈ ਵੀ ਕਰ ਰਹੇ ਹਾਂ ਨਾ, ਤੇ ਉਹਦਾ ਨਾਮ ਸਾਡੇ ਅੰਦਰ ਚੱਲਣਾ ਚਾਹੀਦਾ ਹੈ, ਸਿਮਰਨ ਚੱਲਣਾ ਚਾਹੀਦਾ ਹੈ, ਮੂਲ ਮੰਤਰ, ਗੁਰਮੰਤਰ ਸਾਡੇ ਅੰਦਰ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੇ ਅਸੀਂ ਕੋਈ ਕਾਰਜ ਵੀ ਕਰ ਰਹੇ ਹਾਂ ਨਾ ਵੀਰ ਜੀ, ਤੇ ਸਾਡੇ ਅੰਦਰ ਨਾਮ ਚੱਲਣਾ ਚਾਹੀਦਾ ਹੈ। ਉਹ ਨਾਮ ਦੇ ਨਾਲ ਹਮੇਸ਼ਾ ਸਾਡੀ ਸੁਰਤੀ ਨਾ ਜਿਹੜੀ ਉਹਦੇ ਨਾਲ ਜੁੜੀ ਰਹਿਣੀ ਚਾਹੀਦੀ ਹੈ। ਉਹਨੇ ਹੀ ਸਾਡਾ ਜਿਹੜੇ ਆਪਾਂ ਕਿਰਤ ਵੀ ਕਰ ਰਹੇ ਹਾਂ ਨਾ, ਉਹਦੇ ਵਿੱਚ ਵੀ ਗੁਰੂ ਸਾਹਿਬ ਨੇ ਬੜੀਆਂ ਬਰਕਤਾਂ ਪਾ ਦੇਣੀਆਂ ਨੇ ਸਾਡੀਆਂ। ਜੇ ਅਸੀਂ ਉਹਦਾ ਨਾਮ ਲੈ ਕੇ ਕੋਈ ਕਿਰਤ ਵੀ ਕਰਾਂਗੇ ਨਾ, ਤੇ ਗੁਰੂ ਸਾਹਿਬ ਉਹਦੇ ਵਿੱਚ ਵੀ ਬਰਕਤਾਂ ਪਾ ਦੇਣੀ ਹੈ।
ਹੂੰ ਹੂੰ
ਤੇ ਇਸ ਲਈ ਗੁਰੂ ਪਿਆਰਿਓ, ਤੇ ਅੰਮ੍ਰਿਤ ਦੀ, ਤੁਸੀਂ ਅੰਮ੍ਰਿਤ ਛਕਿਆ?
ਨਹੀਂ ਵੀਰ ਜੀ, ਤੁਹਾਨੂੰ ਪਤਾ ਹੀ ਹੈ,
ਓਹੋ, ਠੀਕ ਹੈ, ਉਹੀ ਹਾਂ।
ਇੰਨਾ ਹਲੇ ਮਾਈਂਡ ਪ੍ਰਪੇਅਰ ਹੀ ਨਹੀਂ ਹੋਇਆ।
ਨਹੀਂ ਗੁਰੂ ਪਿਆਰਿਓ, ਗੁਰੂ ਸਾਹਿਬ ਕਹਿੰਦੇ ਹਨ, ਪ੍ਰਥਮ ਰਹਿਤ ਇਹ ਜਾਨ ਖੰਡੇ ਕੀ ਪੌਲ ਛਕੇ। ਯਾਨੀ ਗੁਰੂ ਸਾਹਿਬ ਕਹਿੰਦੇ ਹਨ ਪਹਿਲੀ ਰਹਿਤ ਹੀ ਖੰਡੇ ਦੀ ਪੌਲ ਹੈ। ਪਹਿਲੀ ਰਹਿਤ ਨਹੀਂ ਰੱਖੀ ਤੇ ਅਸੀਂ ਅਗਲੀ ਰਹਿਤ ਕਿੱਦਾਂ ਰੱਖਾਂਗੇ?
ਦੇਖੋ ਨਾ, ਸੁਣਨ ਲਈ ਵਧੀਆ ਲੱਗਦੀਆਂ ਨੇ ਗੱਲਾਂ, ਰਹਿਣੀ ਰਹੇ ਸੋਈ ਸਿੱਖ ਮੇਰਾ,
ਨਹੀਂ ਗੁਰੂ ਪਿਆਰਿਓ, ਤੇ ਅਸੀਂ ਉਹ ਸੁਣਨ ਲਈ ਨਹੀਂ, ਅਸੀਂ ਉਹ ਆਪਣੇ ਤੇ ਹੰਢਾਣੀਆਂ ਨੇ। ਨਿਗੁਰੇ ਕਾ ਹੈ ਨਾਉ ਬੁਰਾ। ਜੇ ਅਸੀਂ ਸਕੂਲ ਵਿੱਚ ਦਾਖਲਾ ਹੀ ਨਹੀਂ ਲਿਆ ਗੁਰੂ ਪਿਆਰਿਓ, ਤੇ ਅਸੀਂ ਪੜ੍ਹਾਈ ਕਿੱਥੇ ਪੜ੍ਹਾਂਗੇ? ਅਸੀਂ ਕਿੱਥੇ ਜਾ ਕੇ ਪੜ੍ਹਾਂਗੇ? ਜੇ ਸਾਡਾ ਬੈਂਕ ਦੇ ਵਿੱਚ ਖਾਤਾ ਹੀ ਨਹੀਂ ਖੁੱਲਿਆ ਤੇ ਅਸੀਂ ਪੈਸੇ ਕਿੱਥੇ ਜਮ੍ਹਾਂ ਕਰਾਵਾਂਗੇ? ਸਾਡੇ ਅੰਦਰ ਜਿਹੜੀ ਇੱਕ ਸੂਖਸ਼ਮ ਆਤਮਾ ਹੁੰਦੀ ਹੈ ਨਾ, ਉਹ ਆਈ ਹੈ ਨਾ ਸਰੀਰ ਰੂਪੀ ਘਰ ਦੇ ਵਿੱਚ, ਇਹ ਉਹਨੂੰ ਪਾਉਣ ਲਈ ਆਈ ਹੈ। ਗੁਰੂ ਸਾਹਿਬ ਨੇ ਕਿਹਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਸਾਹਿਬ ਕੇਵਲ ਨਾਮ ਦੀ ਗੱਲ ਕਰਦੇ ਆ। ਗੁਰੂ ਪਿਆਰਿਓ, ਤੁਸੀਂ ਉਹ ਨਾਮ ਦੀ ਦਾਤ ਲਵੋ, ਗੁਰੂ ਵਾਲੇ ਬਣੋ, ਆਪਣਾ ਜੀਵਨ ਸਫਲਾ ਕਰੋ ਅੰਮ੍ਰਿਤ ਦੀ ਦਾਤ ਲੈ ਕੇ, ਖਾਲਸਾ ਪੰਥ ਵਿੱਚ ਸ਼ਾਮਲ ਹੋਵੋ। ਗੁਰੂ ਸਾਹਿਬ ਨੇ ਤੇ ਕਿਹਾ, ਇਨ ਪੁੱਤਰਨ ਕੇ ਸੀਸ ਵਾਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਅਸੀਂ ਆਪਣੇ ਅੰਦਰ ਝਾਤ ਮਾਰੀਏ, ਕਦੀ ਅਸੀਂ ਆਪਣੇ ਆਪ ਨੂੰ ਉਸ ਕਲਗੀਧਰ ਪਾਤਸ਼ਾਹ ਦੇ ਪੁੱਤਰ ਸਮਝਿਆ? ਕਦੀ ਆਪਾਂ ਸ਼ੀਸ਼ੇ ਦੇ ਅੱਗੇ ਦੇਖਿਆ ਵੀ ਉਸ ਕਲਗੀਧਰ ਪਾਤਸ਼ਾਹ ਦੇ ਅਸੀਂ ਪੁੱਤਰ ਕਹਾਉਣ ਲਈ ਕਾਬਿਲ ਹੈਗੇ ਆ? ਇਸ ਲਈ ਗੁਰੂ ਪਿਆਰਿਓ, ਸਾਨੂੰ ਬੜਾ ਸੋਹਣਾ ਸਰੂਪ ਦਿੱਤਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਨੇ। ਨਹੀਂ ਤਾਂ ਦੁਨੀਆ ਤੁਸੀਂ ਦੇਖਿਆ ਹੀ ਹੋਏਗਾ, ਸੜਕਾਂ ਤੇ ਕੋਈ ਸ਼ਰਾਬਾਂ ਪੀ ਕੇ, ਕਿਸੇ ਦੀ ਲੱਤ ਨਹੀਂ, ਕਿਸੇ ਦਾ ਕੰਨ ਨਹੀਂ, ਕਿਸੇ ਦੀ ਅੱਖ ਨਹੀਂ, ਕਿਸੇ ਦਾ ਹੱਥ ਨਹੀਂ। ਸਾਨੂੰ ਸੋਹਣਾ ਸਰੀਰ ਦਿੱਤਾ ਹੈ। ਮਹਾਰਾਜ ਕਹਿੰਦੇ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ। ਜੇ ਨੈਣ ਦਿੱਤੇ ਨਾ, ਅੱਖਾਂ ਦਿੱਤੀਆਂ, ਤੇ ਅਸੀਂ ਉਹਦਾ ਦੀਦਾਰ ਕਰਨਾ ਹੈ। ਸਾਨੂੰ ਜ਼ੁਬਾਨ ਦਿੱਤੀ ਹੈ ਨਾ, ਸਾਨੂੰ ਬੋਲਣ ਦੀ ਸ਼ਕਤੀ, ਤੇ ਅਸੀਂ ਉਹਦਾ ਨਾਮ ਜਪਣਾ ਹੈ। ਗੁਰੂ ਪਿਆਰਿਓ, ਇਹ ਨਾਮ ਜਪਣ ਲਈ, ਇਸ ਲਈ ਤੁਸੀਂ ਅੰਮ੍ਰਿਤ ਦੀ ਦਾਤ ਜ਼ਰੂਰ ਲਵੋ, ਗੁਰੂ ਵਾਲੇ ਬਣੋ, ਆਪਣਾ ਜੀਵਨ ਜ਼ਰੂਰ ਸਫਲਾ ਕਰੋ, ਇਸ ਆਤਮਾ ਨੂੰ ਉਸ ਪਰਮਾਤਮਾ ਦੇ ਨਾਲ ਮੇਲ ਕਰਾਓ। ਆਏ ਹਾਂ ਤੇ ਆਪਣਾ ਜੀਵਨ ਸਫਲਾ ਕਰੀਏ, ਆਪਣਾ ਮਰਨਾ ਵੀ ਸਫਲਾ ਕਰੀਏ।
ਬਾਬਾ ਜੀ, ਇਹ ਮੇਰੇ ਵਾਸਤੇ ਨਹੀਂ ਹੈ।
ਕਿਉਂ ਗੁਰੂ ਪਿਆਰਿਓ, ਕਿਉਂ?
ਅੰਮ੍ਰਿਤ ਦੀ ਦਾਤ ਲੈਣੀ ਬੜੀ ਵੱਡੀ ਗੱਲ ਹੁੰਦੀ ਹੈ, ਮੈਂ ਕਿੱਥੇ ਕਰ ਸਕਦਾ ਇਹ?
ਤੁਹਾਨੂੰ ਕਿਹਨੇ ਕਹਿਤਾ?
ਮੇਰਾ ਇਸ ਤਰ੍ਹਾਂ ਦੀ ਦਿਨਚਰਿਆ ਹੀ ਨਹੀਂ।
ਨਹੀਂ ਗੁਰੂ ਪਿਆਰਿਓ, ਇਹ ਤੁਹਾਨੂੰ ਕਿਹਨੇ ਕਹਿਤਾ?
ਖਾਣਾ ਪੀਣਾ ਮੇਰਾ ਉਦਾਂ ਦਾ ਹੈ।
ਨਾ, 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 ਗੁਰੂ ਪਿਆਰਿਓ, ਤੁਹਾਨੂੰ ਕਿਹਨੇ ਕਹਿਤਾ ਵੀ ਬੜਾ ਔਖਾ ਅੰਮ੍ਰਿਤ? ਨਾ, ਗੁਰੂ ਪਾਤਸ਼ਾਹ ਨੇ ਬੜਾ ਸਾਦਗੀ ਵਾਲਾ ਜੀਵਨ ਦਿੱਤਾ ਹੈ। ਸੋਹਣੇ ਪੰਜ ਕਕਾਰ ਗਹਿਣੇ ਦੇਣੇ ਨੇ ਸਾਨੂੰ, ਕੱਛ, ਕੜਾ, ਕੰਘਾ, ਕਿਰਪਾਨ, ਕੇਸ। ਤੁਸੀਂ ਕੇਸ ਕਤਲ ਤਾਂ ਨਹੀਂ ਕਰਾਂਦੇ ਹੋ?
ਨਾ।
ਨਹੀਂ ਕਰਾਂਦੇ ਨਾ? ਆਪਣਾ ਜੋ ਵੀ ਮਹਾਰਾਜ ਕਹਿੰਦੇ ਹੈ ਕਾਰਜ ਗੁਰਮਤਿ ਅਨੁਸਾਰ, ਬਸ ਪੰਜ ਕਕਾਰ ਪਾਣੇ ਹੈ, ਗੁਰੂ ਦੀ ਦਾਤ ਲੈਣੀ ਹੈ। ਗੁਰੂ ਦੀ ਹਜ਼ੂਰੀ ਦੇ ਵਿੱਚ ਪੰਜਾਂ ਸਿੰਘਾਂ ਤੋਂ ਅੰਮ੍ਰਿਤ ਦੀ ਦਾਤ ਲੈ ਕੇ ਆਪਾਂ ਗੁਰੂ ਵਾਲੇ ਬਣ ਕੇ ਜੀਵਨ ਆਪਣਾ ਸਫਲਾ ਕਰਨਾ ਹੈ। ਤੁਸੀਂ
ਬਾਬਾ ਜੀ, ਬਸ ਕਰੋ, ਇਹ ਗੱਲਾਂ ਨਾ ਮੇਰੇ ਦਿਮਾਗ 'ਚੋਂ ਹੁਣ ਨਿਕਲਣੀਆਂ ਨਹੀਂ।
ਇਸ ਲਈ
ਫਿਰ ਇਹੀ ਗੱਲ ਰਹਿ ਜਾਣੀ ਹੈ, ਮੈਂ ਸਾਰਾ ਦਿਨ ਰਾਤ ਦਿਨ ਇਹੀ ਸੋਚਦਾ ਰਹਿ ਜਾਂਦਾ, ਫਿਰ ਮੇਰੇ ਕੋਲੋਂ ਕੰਮ ਨਹੀਂ ਹੁੰਦਾ, ਚੈਨ ਨਹੀਂ ਆਉਂਦਾ, ਨੀਂਦ ਨਹੀਂ ਆਉਂਦੀ, ਫਿਰ ਇਹੀ ਚੱਲਦੀ ਰਹਿਣੀ ਦਿਮਾਗ ਦੇ ਵਿੱਚ ਗੱਲਾਂ।
ਬਸ, ਦੇਖੋ, ਤੁਹਾਡੇ ਅੰਦਰ ਇਹ ਗੱਲਾਂ ਟੁੱਕ ਰਹੀਆਂ ਨੇ ਨਾ, ਤੁਹਾਨੂੰ ਠਕ ਠਕ ਕਰ ਰਹੀਆਂ ਨੇ ਨਾ, ਕਿਉਂਕਿ ਤੁਹਾਡੇ ਅੰਦਰ ਜਿਹੜੀ ਇਹ ਮੈਲ ਹੈ ਨਾ, ਇਹ ਬਾਹਰ ਨਿਕਲ ਰਹੀ ਹੈ। ਤੇ ਜਿਹੜਾ ਗੁਰੂ ਦਾ ਨਾਮ ਹੈ ਨਾ, ਗੁਰੂ ਦੀਆਂ ਬਾਤਾਂ ਨੇ, ਉਹ ਤੁਹਾਡੇ ਅੰਦਰ ਵਸ ਰਹੀਆਂ ਹਨ। ਤੁਹਾਡਾ ਅੰਦਰੋਂ ਠਕ ਠਕ ਕਰ ਰਿਹਾ, ਤੁਹਾਡੀ ਆਤਮਾ ਕਹਿ ਰਹੀ ਹੈ, ਭਾਈ ਮਨਾ ਬਈ ਇਹ ਗੁਰੂ ਵਾਲਾ ਬਣ ਜਾ, ਗੁਰੂ ਵਾਲਾ ਬਣ ਕੇ ਆਪਣਾ ਜੀਵਨ ਸਫਲਾ ਕਰ। ਤੇ ਇਹ ਜਿਹੜਾ
ਚਲੋ ਵੀਰ ਜੀ, ਮੇਰੀ ਗੱਲ ਸੁਣੋ, ਮੈਂ ਫਿਰ ਉਹੀ ਤੁਹਾਨੂੰ ਕਹਿਣਾ ਹੈ ਕਿ ਵੀ ਮੈਂ ਮਾਫੀ ਮੰਗਦਾ ਤੁਹਾਡੇ ਕੋਲੋਂ, ਹੁਣ ਜਾਵਾਂ ਤੇ ਮੇਰੇ ਕੋਸ਼ਿਸ਼ ਜ਼ਰੂਰ ਕਰਾਂਗਾ, ਸੋਚਾਂਗਾ, ਕਿਉਂਕਿ ਮੇਰੇ ਸੋਚਣਾ ਹੀ ਪੈਣਾ, ਮੇਰੇ ਦਿਮਾਗ 'ਚੋਂ ਹੀ ਨਹੀਂ ਨਿਕਲਣੀਆਂ ਤੁਹਾਡੀਆਂ ਇਹ ਗੱਲਾਂ। ਮੈਂ ਇਸੇ ਕਰਕੇ ਇਹ ਗੱਲਾਂ ਦੇ ਵਿੱਚ ਜ਼ਿਆਦਾ ਜਾਂਦਾ ਨਹੀਂ, ਜਾਂਦਾ ਤੇ ਫਿਰ ਬਹੁਤ ਜ਼ਿਆਦਾ ਹੋ ਜਾਂਦੀਆਂ, ਫਿਰ ਸੋਚਾਂ ਚਲੇ ਜਾਂਦੀਆਂ।
ਵਾਹਿਗੁਰੂ ਗੁਰੂ ਪਿਆਰਿਓ, ਸੋਚਣ ਦੀ ਤਾਂ ਲੋੜ ਹੀ ਨਹੀਂ। ਦੇਖੋ ਕਹਿੰਦੇ ਆ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਕਹਿੰਦੇ ਜੇ ਕੋਈ ਆਵੇ ਨਾ, ਹਾਂ ਬਈ ਮੈਨੂੰ ਹੁਣ ਆਹ ਕੰਮ ਵਿੱਚੋਂ ਲੱਖਾਂ ਰੁਪਏ ਦਾ ਫਾਇਦਾ ਹੈ, ਅਸੀਂ ਮਿੰਟਾਂ ਵਿੱਚ ਭੱਜ ਕੇ ਜਾਵਾਂਗੇ, ਠੀਕ ਹੈ ਨਾ।
ਹੂੰ ਹੂੰ ਹੂੰ
ਤੇ ਜੇ ਅਸੀਂ ਗੁਰੂ ਦੀ ਗੱਲ ਕਰੀਏ ਨਾ ਕਿਤੇ ਕਿ ਆ ਭਾਈ ਅੰਮ੍ਰਿਤ ਸੰਚਾਰ ਹੋ ਰਿਹਾ ਹੈ, ਬਈ ਅੱਜ ਤੂੰ ਗੁਰੂ ਵਾਲਾ ਬਣ ਜਾ, ਤੇ ਅਸੀਂ ਕਵਾਂਗੇ ਨਹੀਂ ਭਾਈ ਹਾਲੇ ਟਾਈਮ ਨਹੀਂ ਹੈਗਾ, ਹਾਲੇ ਗੁਰੂ ਦਾ ਹੁਕਮ ਨਹੀਂ ਹੋਇਆ।
ਹੂੰ
ਅਸੀਂ ਇਹ ਗੱਲਾਂ ਸਾਰਾ ਦੋਸ਼ ਆਪਾਂ ਗੁਰੂ ਤੇ ਲਾ ਦਿੰਦੇ ਹਾਂ।
ਨਹੀਂ ਨਹੀਂ, ਆਪਾਂ ਗੁਰੂ ਦੇ ਦੋਸ਼ ਨਹੀਂ ਲਗਾਉਂਦੇ, ਆਪਾਂ ਸੋਚਦੇ ਹਾਂ ਤੁਹਾਡੇ।
ਹਾਂ ਹਾਂ ਜ਼ਰੂਰ ਗੁਰੂ ਪਿਆਰਿਓ, ਵਿਚਾਰਿਓ, ਆਏ ਆ ਤੇ ਆਪਾਂ ਸਫਲਾ ਕਰੀਏ ਆਪਣਾ ਜਿੰਦੇ ਜੀ ਮਰਨਾ ਵੀ ਸਫਲਾ।
ਜੀ ਵੀਰ ਜੀ, ਜੀ ਵੀਰ ਜੀ।
ਗੁਰੂ ਸਾਹਿਬ ਕਹਿੰਦੇ ਹਨ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇਹੋ ਕਰੋ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ। ਕਲਗੀਧਰ ਪਾਤਸ਼ਾਹ ਕਹਿੰਦੇ ਉਹ ਮੇਰੀ ਜਾਨ ਦੀ ਵੀ ਜਾਨ ਹੈ। ਤੇ ਇਸ ਲਈ ਗੁਰੂ ਪਿਆਰਿਓ ਆਪਾਂ ਉਦਮ ਕਰੀਏ, ਜਰਾ ਸੋਚੀਏ, ਝਾਤ ਮਾਰੀਏ, ਸਾਨੂੰ ਸੰਸਾਰ ਦੇ ਵਿੱਚ ਗੁਰੂ ਸਾਹਿਬ ਨੇ ਜੇ ਭੇਜਿਆ ਹੈ ਤੇ ਕਾਹਦੇ ਲਈ ਭੇਜਿਆ ਹੈ? ਅਸੀਂ ਆਪਣਾ ਗੁੱਸਾ, ਅਹੰਕਾਰ, ਚੁਗਲੀ, ਨਿੰਦਾ, ਆ ਜਿਹੜਾ ਕ੍ਰੋਧ ਹੈ, ਇਹਨੂੰ ਆਪਾਂ ਵਿਸਾਰਨਾ ਹੈ। ਇਸ ਪੰਜ ਚੋਰ ਜਿਹੜੇ ਸਾਡੇ ਅੰਦਰ ਵਸਦੇ ਹਨ, ਅਸੀਂ ਇਹਨੂੰ ਖਤਮ ਕਰਨੇ ਹਨ ਤੇ ਗੁਰੂ ਦੇ ਨਾਮ ਦੇ ਨਾਲ ਖਤਮ ਹੋਣੇ ਹਨ।
ਹੂੰ
ਠੀਕ ਹੈ ਗੁਰੂ ਪਿਆਰਿਓ, ਇਜਾਜ਼ਤ ਹੈ।
ਜੀ ਜੀ ਵੀਰ ਜੀ, ਜੀ, ਚੰਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ, ਨਹੀਂ ਨਹੀਂ, ਮੈਂ ਪਹੁੰਚ ਜਾਵਾਂਗੀ ਟਾਈਮ ਤੇ, ਬਸ ਨਿਕਲ ਰਹੀ ਹਾਂ ਜੀ। ਹਾਂਜੀ ਠੀਕ ਹੈ, ਮੈਂ ਆ ਜਾਵਾਂਗੀ ਜੀ।
ਮੰਮਾ, ਮੰਮਾ, ਤੁਸੀਂ ਮੇਰੇ ਤੋਂ ਥੋੜੇ ਜਿਹੇ ਕੁਐਸਚਨ ਆਨਸਰ ਸੁਣ ਲਓ ਪਲੀਜ਼।
ਹਾਂ ਬੇਟਾ। ਬੇਟਾ, ਹੁਣ ਮੇਰੇ ਕੋਲ ਟਾਈਮ ਨਹੀਂ ਹੈ ਬੱਚੇ, ਮੈਂ ਨਿਕਲਣਾ ਹੈ ਨਾ, ਟਾਈਮ ਹੋ ਗਿਆ, ਕਿੱਟੀ ਤੇ ਜਾਣਾ ਮੈਂ। ਤੂੰ ਪਾਪਾ ਨੂੰ ਸੁਣਾ ਦੇ, ਪਾਪਾ ਬੈਠੇ ਆ ਇੱਥੇ, ਠੀਕ ਹੈ? ਬਾਏ, ਮੈਂ ਜਾ ਰਹੀ ਹਾਂ।
ਪਾਪਾ, ਤੁਸੀਂ ਮੇਰੇ ਤੋਂ ਥੋੜੇ ਜਿਹੇ ਕੁਐਸਚਨ ਆਨਸਰ ਸੁਣ ਲਓ।
ਬੈਠ ਬੇਟਾ। ਕੋਈ ਵੀ ਸੁਣ ਲਾ।
ਹਾਂਜੀ ਹਾਂਜੀ, ਵਿੱਚੋਂ ਵਿੱਚੋਂ ਹੀ ਸੁਣ ਲਓ ਭਾਵੇਂ।
ਸਿੱਖ ਇਤਿਹਾਸ ਵਿੱਚ ਇਸਤਰੀਆਂ ਦਾ ਕੀ ਯੋਗਦਾਨ ਹੈ?
ਸਿੱਖ ਇਤਿਹਾਸ ਵਿੱਚ ਇਸਤਰੀਆਂ ਦਾ ਬਹੁਤ ਵੱਡਾ ਅਤੇ ਮਹੱਤਵਪੂਰਨ ਰੋਲ ਹੈ। ਇਸ ਸਿੱਖ ਇਤਿਹਾਸ ਵੀ ਸਿੱਖ ਬੀਬੀਆਂ ਦੀਆਂ ਸੇਵਾਵਾਂ, ਸਬਰ, ਸਿਦਕ ਤੋਂ ਬਿਨਾਂ ਸਿੱਖ ਇਤਿਹਾਸ ਬਿਲਕੁਲ ਅਧੂਰਾ ਹੈ।
Very good. ਔਖਾ ਜਿਹਾ ਪੁੱਛਾਂਗਾ ਹੀ।
ਔਖਾ ਪੁੱਛ ਲਓ।
ਆਂਦੇ ਐ।
ਸਾਰੇ ਆਂਦੇ ਆ।
ਬੀਬੀ ਅਮਰੋ ਜੀ ਦੇ ਜੀਵਨ ਤੋਂ ਸੇਧ ਲੈ ਕੇ ਅੱਜ ਦੇ ਸਮਾਜ ਵਿੱਚ ਕੀ ਬਦਲਾਅ ਆ ਸਕਦਾ ਹੈ?
ਬੀਬੀ ਅਮਰੋ ਜੀ ਤੋਂ ਸਾਨੂੰ ਬਹੁਤ ਸਾਰੀਆਂ ਸਿੱਖਿਆਵਾਂ ਮਿਲਦੀਆਂ ਹਨ। ਅੱਜ ਦੀ ਮਾਂ, ਅੱਜ ਦੀ ਬੇਟੀ, ਅੱਜ ਦੀ ਨੂੰਹ, ਅੱਜ ਦੀ ਪਤਨੀ ਵਿੱਚ ਜੇ ਬੀਬੀ ਅਮਰੋ ਜੀ ਦੇ ਜੀਵਨ ਦਾ ਇੱਕ ਵੀ ਗੁਣ ਆ ਜਾਵੇ ਤੇ ਅੱਜ ਦੀਆਂ ਧੀਆਂ ਗਲਤ ਸੰਗਤ ਵਿੱਚ ਨਾ ਪੈਣ, ਅੱਜ ਦੀਆਂ ਨੂੰਹਾਂ ਆਪਣੀ ਜ਼ਿੰਮੇਵਾਰੀਆਂ, ਆਪਣੇ ਫਰਜ਼ ਤੋਂ ਕਦੇ ਵੀ ਗੁਰੇਜ਼ ਨਾ ਕਰਨ।
ਵੈਰੀ।
ਹਾਂਜੀ ਵਾਹਿਗੁਰੂ ਜੀ, ਆਪਾਂ ਇੱਕ ਇੱਕ ਸਵਾਲ ਹੋਰ ਪੁੱਛਦੇ ਹਾਂ ਤੁਹਾਡੇ ਕੋਲੋਂ, ਫਿਰ ਉਸ ਤੋਂ ਬਾਅਦ ਕਲਾਸ ਦੀ ਸਮਾਪਤੀ ਕਰਦੇ ਹਾਂ ਜੀ। ਹਾਂਜੀ ਬੱਚੇ, ਖੁਸ਼ੀ, ਸਿੱਖ ਧਰਮ ਦੇ ਹੋਂਦ ਵਿੱਚ ਆਉਣ ਤੋਂ ਪਹਿਲਾਂ ਇਸਤਰੀ ਦੀ ਸਮਾਜ ਵਿੱਚ ਕੀ ਪਦਵੀ ਸੀ?
ਵਾਹਿਗੁਰੂ, ਸਿੱਖ ਧਰਮ ਦੀ ਹੋਂਦ ਵਿੱਚ ਆਉਣ ਤੋਂ ਪਹਿਲਾਂ ਇਸਤਰੀਆਂ ਨੂੰ ਤਿਰਸਕਾਰਿਆ ਜਾਂਦਾ ਸੀ। ਉਹਨਾਂ ਨੂੰ ਮਰਦ ਤੋਂ ਨੀਵਾਂ ਦਰਜਾ ਦਿੱਤਾ ਜਾਂਦਾ ਸੀ ਅਤੇ ਮਰਦਾਂ ਦੀ ਦਾਸੀ ਸਮਝਿਆ ਜਾਂਦਾ ਸੀ।
ਹਾਂਜੀ। ਹਾਂਜੀ, ਤੁਸੀਂ ਸਾਰੇ ਦੇਖ ਸਕਦੇ ਹੋ ਕਿ ਸਿੱਖ ਧਰਮ ਦੇ ਹੋਂਦ ਵਿੱਚ ਆਉਣ ਤੋਂ ਪਹਿਲਾਂ ਇਸਤਰੀਆਂ ਨੂੰ ਨੀਵਾਂ ਦਰਜਾ ਦਿੱਤਾ ਜਾਂਦਾ ਸੀ। ਹਾਂਜੀ ਬੱਚੇ, ਮਾਤਾ ਖੀਵੀ ਜੀ ਦਾ ਕਿਰਦਾਰ ਵਿਲੱਖਣ ਕਿਸ ਤਰ੍ਹਾਂ ਹੈ?
ਮਾਤਾ ਖੀਵੀ ਜੀ ਅਤਿ ਠਹਿਰੇ ਸੁਭਾਅ ਦੇ ਮਾਲਕ, ਸਦਾ ਰਜ਼ਾ ਵਿੱਚ ਰਾਜ਼ੀ ਰਹਿਣ ਵਾਲੇ ਅਤੇ ਧਰਮ ਦੀ ਮੂਰਤ ਅਤੇ ਹਮੇਸ਼ਾ ਆਨੰਦ ਵਿੱਚ ਖਿੜੇ ਰਹਿਣ ਵਾਲੇ ਔਰਤ ਸਨ।
ਹਾਂਜੀ ਵਾਹਿਗੁਰੂ ਜੀ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ ਬੈਠੋ, ਹਰਨੂਰ ਦੀ ਵਾਰੀ ਆ ਗਈ।
ਹਰਨੂਰ ਚੱਲੀਏ ਆਪਾਂ ਹਰਨੂਰ।
ਪਾਪਾ, ਬਸ ਮੇਰਾ ਥੋੜਾ ਜਿਹਾ ਇੱਕ ਕੁਐਸਚਨ ਸੁਣਾ ਕੇ ਫਿਰ ਚੱਲਦੇ ਹਾਂ।
ਮੈਂ ਬੈਠ ਸਕਦਾ ਹਾਂ?
ਹਾਂਜੀ ਜ਼ਰੂਰ ਜੀ। ਹਾਂਜੀ ਵਾਹਿਗੁਰੂ ਜੀ, ਬੇਟਾ ਤੁਸੀਂ ਸੁਣਾਓ, ਬਾਬਾ ਅਮਰਦਾਸ ਜੀ ਨੇ ਬੀਬੀ ਅਮਰੋ ਜੀ ਦੇ ਕੋਲੋਂ ਗੁਰਬਾਣੀ ਦਾ ਕਿਹੜਾ ਸ਼ਬਦ ਸੁਣਿਆ ਸੀ ਜਿਸ ਨੂੰ ਸੁਣਨ ਨਾਲ ਉਹਨਾਂ ਦਾ ਮਨ ਗੁਰੂ ਅੰਗਦ ਦੇਵ ਜੀ ਦੇ ਦਰਸ਼ਨਾਂ ਲਈ ਬੇਤਾਬ ਹੋ ਗਿਆ ਸੀ?
ਮਾਰੂ ਮਹੱਲਾ ਪਹਿਲਾ। ਘਰ ਪਹਿਲਾ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੁਇ ਲੇਖ ਪਏ। ਜਿਉ ਜਿਉ ਕਿਰਤ ਚਲਾਏ ਤਿਉ ਚੱਲੀਐ, ਤਉ ਗੁਣ ਨਾਹੀ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਜਾਲੀ ਰੈਣ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਰਸ ਰਸ ਚੋਗ ਚੁਗੈ ਨਿਤ ਫਾਸੈ, ਛੂਟਸ ਮੂੜੇ ਕਵਣ ਗੁਣੀ। ਕਾਇਆ ਆਰਣ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਵਾਹਿਗੁਰੂ, ਇਸ ਪੰਕਤੀ ਦਾ ਕੀ ਅਰਥ ਹੈ? ਕਾਇਆ ਆਰਣ ਮਨ ਵਿੱਚ ਲੋਹਾ।
ਹਾਂਜੀ ਬੱਚੇ, ਇਸ ਦਾ ਅਰਥ ਹੈ ਕਿ ਜਿਹੜੀ ਸਾਡਾ ਸਰੀਰ ਹੈ ਨਾ, ਕਾਇਆ ਵਾ, ਉਹ ਕੀ ਹੈ? ਗੁਰੂ ਸਾਹਿਬ ਕਹਿੰਦੇ ਨੇ ਇੱਕ ਭੱਠੀ ਹੈ, ਆਰਣ ਹੈ, ਠੀਕ ਹੈ। ਉਹਦੇ ਵਿੱਚ ਮਨ ਨੂੰ ਗੁਰੂ ਸਾਹਿਬ ਨੇ ਕਿਹਾ ਲੋਹਾ ਵਾ, ਕਰੜਾ ਲੋਹਾ, ਤੇ ਉਹਦੇ ਵਿੱਚ ਪੰਜ ਅਗਨ ਤਿਤ ਲਾਗ ਰਹੀ, ਮੰਨ ਲਓ ਪੰਜ ਚੋਰ ਨੇ ਜਿਹੜੇ ਸਾਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਦੀ ਸਾਡੇ ਸਰੀਰ ਵਿੱਚ ਅੱਗ ਲੱਗੀ ਹੋਈ ਹੈ ਹਰ ਵੇਲੇ। ਜਿਵੇਂ ਗੁਰੂ ਰਾਮਦਾਸ ਜੀ ਕਹਿੰਦੇ ਨੇ, ਕਾਮ ਕ੍ਰੋਧ ਨਗਰ ਬੋ ਭਰਿਆ, ਮਿਲ ਸਾਧੂ ਖੰਡਨ ਖੰਡਾ ਹੈ।
ਇਹ ਜਿਹੜੀ ਅਗਨ ਲੱਗੀ ਹੋਈ ਹੈ, ਤੇ ਉਸ ਤੋਂ ਬਾਅਦ ਸਾਡੇ ਮਨ ਦੀ ਹਾਲਤ ਗੁਰੂ ਸਾਹਿਬ ਨੇ ਦੱਸੀ ਹੈ। ਇੱਕ ਤਾਂ ਮਨ ਲੋਹਾ ਬਣਿਆ ਹੋਇਆ, ਸਖਤ ਸੁਭਾਅ ਦਾ, ਉਸ ਤੋਂ ਬਾਅਦ ਇਹਨੂੰ ਪੰਜ ਚੋਰਾਂ ਦੀ ਅਗਨ ਸਾੜ ਰਹੀ ਹੈ ਹਰ ਵੇਲੇ। ਉਸ ਤੋਂ ਬਾਅਦ ਇਹਨੂੰ ਚਿੰਤਾ ਹੀ ਖਾਈ ਜਾ ਰਹੀ ਹੈ, ਸੰਨੀ ਚਿੰਤ ਭਈ। ਅਸੀਂ ਦੇਖ ਸਕਦੇ ਹਾਂ ਜਿਵੇਂ ਕਿ ਸੂਈਆਂ ਚੁੱਭਦੀਆਂ ਨਾ ਕਿਸੇ ਬੰਦੇ ਨੂੰ, ਕਹਿੰਦੇ ਮਨ ਨੂੰ ਚਿੰਤਾ ਰੂਪੀ ਸੂਈਆਂ ਚੁੱਭ ਰਹੀਆਂ। ਇੰਨੀ ਭੈੜੀ ਹਾਲਤ ਸਾਡੇ ਮਨ ਦੀ। ਪਾਤਸ਼ਾਹ ਜੀ ਕਹਿੰਦੇ ਆ ਅਗਲੀ ਪੰਕਤੀ 'ਚ, ਭਇਆ ਮਨੂਰ ਕੰਚਨ ਫਿਰ ਹੋਵੈ ਜੇ ਗੁਰ ਮਿਲੇ ਤਨੇਹਾ। ਕਹਿੰਦੇ ਜਿਹੜਾ ਇਹ ਬਿਲਕੁਲ ਮਨ ਸਾਡਾ ਕਾਲਾ ਹੋ ਚੁੱਕਿਆ ਨਾ, ਕੋਲੇ ਵਰਗਾ, ਕੋਲੇ ਪਾਪ ਪੜੇ ਤਿਸ ਉੱਪਰ ਮਨ ਜਲਿਆ ਸੰਨੀ ਚਿੰਤ ਭਈ, ਭਇਆ ਮਨੂਰ ਕੰਚਨ ਫਿਰ ਹੋਵੈ ਜੇ ਗੁਰ ਮਿਲੇ ਤਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੈ ਤੋ ਨਾਨਕ ਤ੍ਰਿਟਸ ਦੇਹਾ। ਪਾਤਸ਼ਾਹ ਜੀ ਕਹਿੰਦੇ ਨੇ ਇਹ ਕਾਲਾ ਹੋਇਆ ਮਨ ਫਿਰ ਤੋਂ ਕੰਚਨ ਹੋ ਸਕਦਾ ਹੈ। ਕਿਵੇਂ ਹੋ ਸਕਦਾ ਹੈ? ਜੇ ਗੁਰੂ ਮਿਲੇ। ਤੇ ਗੁਰੂ ਮਿਲ ਕੇ ਕੀ ਕਰਦੇ ਆ? ਗੁਰੂ ਸਾਹਿਬ ਸਾਨੂੰ ਅੰਮ੍ਰਿਤ ਦੀ ਦਾਤ ਦਿੰਦੇ ਪੰਜ ਪਿਆਰਿਆਂ ਦੇ ਰੂਪ ਵਿੱਚ। ਤੇ ਜਦੋਂ ਅੰਮ੍ਰਿਤ ਦੀ ਦਾਤ ਮਿਲਦੀ ਹੈ ਤੇ ਫਿਰ ਸਾਡੀ ਦੇਹੀ ਫਿਰ ਤੋਂ ਹੀ ਪਵਿੱਤਰ ਹੋ ਜਾਂਦੀ ਹੈ, ਨਿਰਮਲ ਹੋ ਜਾਂਦਾ ਮਨ ਵੀ ਤਨ ਵੀ। ਠੀਕ ਹੈ ਵਾਹਿਗੁਰੂ ਜੀ। ਹਾਂਜੀ ਬੇਟਾ, ਤੁਸੀਂ ਸੁਣਾਓ। ਤੇ ਤੁਹਾਡੇ ਪਿਤਾ ਜੀ ਵੀ ਆਏ ਹੋਏ ਆ, ਮਾਫੀ ਵੀਰ ਜੀ, ਲੇਟ ਹੋ ਗਿਆ। ਵਾਹਿਗੁਰੂ ਜੀ, ਤੁਸੀਂ ਦੱਸੋ, ਮਾਤਾ ਖੀਵੀ ਜੀ ਦੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਕਿਹੜੀ ਸੇਵਾ ਲਾਈ ਸੀ?
ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਮਾਤਾ ਖੀਵੀ ਜੀ ਨੂੰ ਗੁਰੂ ਕੇ ਲੰਗਰਾਂ ਦੀ ਸੇਵਾ ਦਿੱਤੀ ਸੀ।
ਬਹੁਤ ਵਧੀਆ, ਸ਼ਾਬਾਸ਼। ਤੁਸੀਂ ਸਾਰਿਆਂ ਨੇ ਅੱਜ ਬਹੁਤ ਹੀ ਵਧੀਆ ਤਿਆਰੀ ਕੀਤੀ ਹੈ। ਪਿਆਰਿਓ, ਘਰ ਜਾ ਕੇ ਇਸੇ ਤਰ੍ਹਾਂ ਹੀ ਤਿਆਰੀ ਹੋਰ ਕਰਨੀ ਹੈ ਅਤੇ ਸਿੱਖ ਇਤਿਹਾਸ ਨਾਲ ਜੁੜਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜੀ, ਆ ਗਏ ਤੁਸੀਂ? ਆਲੂ ਪਾਣੀ। ਸਰਦਾਰ ਜੀ, ਮੈਂ ਕਿਹਾ ਪਾਣੀ ਪੀ ਲਓ। ਕੀ ਗੱਲ, ਕਿੱਥੇ ਖੋਏ ਹੋਏ ਹੋ ਡੂੰਘੀਆਂ ਸੋਚਾਂ 'ਚ?
ਹੋ ਗਿਆ ਯਾਰ, ਅੱਜ ਬੱਚਿਆਂ ਨੂੰ ਕਲਾਸ ਤੋਂ ਲੈਣ ਗਿਆ ਸੀ।
ਹਾਂਜੀ।
ਮੈਂ ਦੇਖਿਆ ਛੋਟੇ ਛੋਟੇ ਬੱਚੇ ਕਿੰਨਾ ਇਤਿਹਾਸ ਦੇ ਬਾਰੇ ਨੌਲੇਜ ਰੱਖ ਰਹੇ ਹੈ। ਉਹ ਉੱਥੇ ਕਲਾਸ 'ਚ ਸਿਖਾ ਰਹੇ ਉਹਨਾਂ ਨੂੰ, ਗੁਰੂ ਸਾਹਿਬ ਦੇ ਬਾਰੇ ਦੱਸ ਰਹੇ ਸੀ,
ਹਾਂਜੀ।
ਸਾਹਿਬਜ਼ਾਦਿਆਂ ਬਾਰੇ ਦੱਸ ਰਹੇ ਸੀ, ਮਾਤਾ ਜੀ ਬਾਰੇ ਦੱਸ ਰਹੇ ਸੀ।
ਜੀ।
ਕਿੰਨੀ ਨੌਲੇਜ ਦੇ ਰਹੇ ਬੱਚਿਆਂ ਨੂੰ। ਪੂਰੀ ਇਸ ਉਮਰ 'ਚ ਇੰਨੀ ਨੌਲੇਜ ਹੋ ਰਹੀ ਹੈ। ਅਸੀਂ ਤਾਂ ਦੇਖੋ ਸਾਰੀ ਉਮਰ ਇੰਨੀ ਬਿਤਾ ਲਈ ਹੈ, ਛੋਟੇ ਹੁੰਦਿਆਂ ਤਾਂ ਕੀ ਅੱਜ ਤੱਕ ਨਹੀਂ ਸੀ ਕੁਝ ਵੀ ਪਤਾ। ਮੈਂ ਹੈਰਾਨ ਹੋ ਗਿਆ, ਇੰਨੇ ਨਿੱਕੇ ਨਿੱਕੇ ਬੱਚੇ ਇੰਨੀਆਂ ਚੀਜ਼ਾਂ ਸੁਣਾ ਰਹੇ ਸੀ, ਇੰਨੇ ਇਤਿਹਾਸ ਦੇ ਕੁਐਸਚਨਸ ਆਨਸਰ ਕਰ ਰਹੇ ਸੀ।
ਚਲੋ, ਤਾਂ ਹੀ ਤਾਂ ਲਗਾਇਆ ਬੱਚਿਆਂ ਨੂੰ ਕਿ ਉਹਨਾਂ ਨੂੰ ਨੌਲੇਜ ਮਿਲੇ, ਉਹਨਾਂ ਨੂੰ ਪਤਾ ਲੱਗੇ ਜਿਹੜੀਆਂ ਚੀਜ਼ਾਂ ਦਾ ਸਾਨੂੰ ਨਹੀਂ ਪਤਾ। ਇਹਦੇ 'ਚ ਸੋਚਣ ਵਾਲੀ ਕਿਹੜੀ ਗੱਲ ਹੈ? ਜਾਓ ਤੁਸੀਂ ਹੱਥ ਮੂੰਹ ਧੋ ਕੇ ਆਓ, ਮੈਂ ਰੋਟੀ ਲਗਾਨੀ ਆ ਤਾਂ ਆਪਾਂ ਰੋਟੀ ਖਾਈਏ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਕੀ ਬਾਤ, ਬਹੁਤ ਕਿਰਪਾ ਵੀਰ ਜੀ, ਤੁਸੀਂ ਅੰਮ੍ਰਿਤ ਦੀ ਦਾਤ ਲੈ ਕੇ ਆ ਗਏ।
ਬਹੁਤ ਬਹੁਤ ਮੁਬਾਰਕਾਂ ਭੈਣ ਜੀ।
ਕਿਰਪਾ ਵੀਰ ਜੀ, ਗੁਰਮੁਖਾਂ ਦਾ ਸੰਗ, ਸੰਗਤ ਨਾਲ।
ਇਹ ਗੁਰੂ ਸਾਹਿਬ ਦਾ ਤਰਸ ਹੈ, ਗੁਰੂ ਸਾਹਿਬ ਦੀ ਕਿਰਪਾ ਹੈ। ਕਹੋ ਨਾਨਕ ਜਿਸ ਨੂੰ ਆਪ ਤੁਠਾ। ਗੁਰੂ ਨਾਨਕ ਪਾਤਸ਼ਾਹ ਜਿੰਦੇ ਤੇ ਪ੍ਰਸੰਨ ਹੁੰਦੇ ਹਨ, ਉਹਨੂੰ ਆਪਣੀ ਅੰਮ੍ਰਿਤ ਦੀ ਦਾਤ ਬਖਸ਼ਦੇ ਹਨ।
ਬਹੁਤ ਸ਼ੁਕਰ ਵੀਰ ਜੀ, ਇੰਨੀ ਖੁਸ਼ੀ ਹੈ ਬਿਆਨ ਵੀ ਨਹੀਂ ਕੀਤੀ ਜਾ ਸਕਦੀ। ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰਾਨਾ ਕਿ ਮੇਰੇ ਪਿਆਰੇ ਪੁੱਤਰ ਹਰਗੁਣ ਨੇ ਵੀ ਅੰਮ੍ਰਿਤ ਦੀ ਦਾਤ ਲੈ ਲਈ ਹੈ। ਇਹ ਹਰਨੂਰ ਕਹਿੰਦੇ ਹੀ ਹੁੰਦੇ ਸੀ ਕਿ ਜਦੋਂ ਪਾਪਾ ਅੰਮ੍ਰਿਤ ਦੀ ਦਾਤ ਲੈਣਗੇ, ਉਦੋਂ ਹੀ ਮੈਂ ਅੰਮ੍ਰਿਤ ਦੀ ਦਾਤ ਲਵਾਂਗੀ। ਬੇਟਾ, ਬਹੁਤ ਬਹੁਤ ਮੁਬਾਰਕਾਂ, ਤੁਸੀਂ ਅੱਜ ਗੁਰੂ ਸਾਹਿਬ ਦੇ ਘਰ ਵਿੱਚ ਐਡਮਿਸ਼ਨ ਦਾਖਲਾ ਲੈ ਲਿਆ। ਗੁਰੂ ਪਾਤਸ਼ਾਹ ਕਿਰਪਾ ਕਰਨ, ਤੁਸੀਂ ਹੋਰ ਬੱਚਿਆਂ ਨੂੰ ਇਸੇ ਤਰ੍ਹਾਂ ਜੋੜੋ, ਪ੍ਰੇਰਿਤ ਕਰੋ ਅੰਮ੍ਰਿਤ ਦੀ ਦਾਤ ਵਾਸਤੇ। ਤਾਂ ਮੂੰਹ ਮਿੱਠਾ ਕਰਾ ਲਈ ਲਿਆਇਓ, ਪਹਿਲੇ ਸੰਗਤ ਦਾ ਕਰਾਓ। ਵਾਹਿਗੁਰੂ
ਤੁਸੀਂ।
ਜੈਕਾਰਾ ਤਾਂ ਛੱਡ ਦੋ ਬੱਚਿਓ।
ਬੋਲੇ ਸੋ ਨਿਹਾਲ।
ਸਤਿ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।